ਮੇਰਾ ਮੰਨਣਾ ਹੈ ਕਿ ਪਰਮਾਤਮਾ ਨੇ ਹਰ ਜੀਵ ਦੇ ਵਿੱਚ, ਹਰ ਇਨਸਾਨ ਦੇ ਵਿੱਚ ਗੁਣ ਭਰ ਭਰ ਕੇ ਪਾਏ ਹੋਏ ਨੇ, ਪਰ ਉਹਨਾਂ ਗੁਣਾਂ ਨੂੰ ਇਸਤੇਮਾਲ ਕਰਨਾ ਤੁਹਾਡਾ ਫਰਜ਼ ਹੈ ਜਾਂ ਉਸ ਜੀਵ ਦਾ ਫਰਜ਼ ਹੈ। ਇੱਕ ਕੀੜੀ ਨੂੰ ਹੀ ਲੈ ਲਓ। ਇੱਕ ਕੀੜੀ ਆਪਣੇ ਖਾਣੇ ਪੀਣੇ ਦਾ ਜੋ ਸਿਸਟਮ ਹੈ, ਉਹ ਸਿਆਲਾਂ ਵਾਸਤੇ ਸਟੋਰ ਕਰਕੇ ਰੱਖਦੀ ਹੈ। ਸਰਦੀਆਂ ਵਿੱਚ ਕੀੜੀਆਂ ਆਪਣੇ ਲੋੜੀਂਦੇ ਅਨਾਜ ਅਤੇ ਬੀਜ ਇਕੱਠੇ ਕਰਨ ਤੋਂ ਬਾਅਦ, ਅਸਲ ਵਿੱਚ ਉਹਨਾਂ ਨੂੰ ਸਟੋਰ ਕਰਨ ਤੋਂ ਪਹਿਲਾਂ ਦੋ ਹਿੱਸਿਆਂ ਵਿੱਚ ਤੋੜ ਲੈਂਦੀਆਂ ਹਨ। ਇਹ ਇਸ ਲਈ ਹੈ ਕਿਉਂਕਿ ਬੀਜ ਟੁੱਟਣ ਤੋਂ ਬਾਅਦ ਕਿਸੇ ਵੀ ਹਾਲਾਤ ਵਿੱਚ ਉੱਗ ਨਹੀਂ ਸਕਦਾ ਤੇ ਉਹਨਾਂ ਦਾ ਅਨਾਜ ਖਰਾਬ ਨਹੀਂ ਹੋ ਸਕਦਾ। ਸੋ ਇਹ ਇਸ ਤਰ੍ਹਾਂ ਅਨਾਜ ਬਰਬਾਦ ਨਹੀਂ ਹੁੰਦਾ। ਤੇ ਜੇਕਰ ਕੀੜੀਆਂ ਦੇ ਭੌਣ ਵਿੱਚ ਝਾਤੀ ਮਾਰੀ ਜਾਵੇ, ਵੇਖਿਆ ਜਾਵੇ, ਤਾਂ ਇੱਕ ਗੱਲ ਸੋਚਣ ਵਾਲੀ ਹੈ ਤੇ ਹੈਰਾਨੀ ਵਾਲੀ ਹੈ ਕਿ ਕੀੜੀਆਂ ਦੁਆਰਾ ਸਟੋਰ ਕੀਤੇ ਅਨਾਜ ਵਿੱਚ ਧਨੀਏ ਦੇ ਬੀਜ, ਜੋ ਹਮੇਸ਼ਾ ਦੋ ਟੁਕੜਿਆਂ ਦੀ ਬਜਾਏ ਚਾਰ ਟੁਕੜਿਆਂ ਵਿੱਚ ਤੋੜੇ ਜਾਂਦੇ ਹਨ। ਇਹ ਸਭ ਕੀੜਿਆਂ ਦੀ ਸੋਚ ਦਾ ਹੀ ਨਤੀਜਾ ਹੈ। ਧਨੀਆ ਬੀਜ ਇੱਕੋ ਇੱਕ ਬੀਜ ਹੈ ਜੋ ਦੋ ਹਿੱਸਿਆਂ ਵਿੱਚ ਵੰਡਣ ਤੋਂ ਬਾਅਦ ਵੀ ਉੱਗ ਸਕਦਾ ਹੈ, ਪਰ ਚਾਰ ਹਿੱਸਿਆਂ ਵਿੱਚ ਵੰਡਣ ਤੋਂ ਬਾਅਦ ਉੱਗ ਨਹੀਂ ਸਕਦਾ। ਤਾਂ ਇਹ ਛੋਟੇ-ਛੋਟੇ ਜੀਵ ਇਹ ਸਭ ਕਿਵੇਂ ਜਾਣਦੇ ਹਨ? ਅਤੇ ਅਸੀਂ ਮਨੁੱਖਾਂ ਨੇ ਸੋਚਿਆ ਕਿ ਅਸੀਂ ਪਰਮਾਤਮਾ ਦੀਆਂ ਇੱਕੋ ਇੱਕ ਬੁੱਧੀਮਾਨ ਰਚਨਾ ਹਾਂ, ਪਰੰਤੂ ਸੱਚ ਇਹ ਹੈ ਕਿ ਅਸੀਂ ਬਹੁਤ ਘੱਟ ਜਾਣਦੇ ਹਾਂ ਅਤੇ ਸਾਨੂੰ ਹਰ ਜੀਵ ਤੋਂ ਸਿੱਖਣ ਲਈ ਬਹੁਤ ਕੁਝ, ਭਾਵੇਂ ਇਹ ਇੰਨਾ ਛੋਟਾ ਕਿਉਂ ਨਾ ਹੋਵੇ, ਮਿਲਦਾ ਹੈ। ਪਰਮਾਤਮਾ ਬਹੁਤ ਮਹਾਨ ਅਤੇ ਨਿਰਪੱਖ ਹੈ। ਇਸ ਲਈ ਇਹ ਕਦੇ ਨਾ ਸੋਚੋ ਕਿ ਜੀਵ ਜਿਹੜੇ ਹੈਗੇ ਆ, ਉਹਨਾਂ ਦੀ ਸੋਚ ਜਾਂ ਉਹਨਾਂ ਦੀ ਸੋਚਣ ਬੁੱਧੀ ਘੱਟ ਆ। ਉਹਨਾਂ ਦੀ ਸੋਚਣ ਬੁੱਧੀ, ਉਹਨਾਂ ਦੀ ਪਰਖਣ ਬੁੱਧੀ, ਉਹਨਾਂ ਦੀ ਵੇਖਣ ਬੁੱਧੀ ਸਾਡੇ ਤੋਂ ਬਹੁਤ ਜ਼ਿਆਦਾ ਐਡਵਾਂਸ ਆ। ਉਹ ਸਾਡੇ ਬਹੁਤ ਜ਼ਿਆਦਾ ਅੱਗੇ ਹਨ, ਬਹੁਤ ਅਗਾਂਹ ਵਧੂ ਹਨ। ਜਦੋਂ ਵੀ ਕਿਤੇ ਵਰਖਾ ਹੁੰਦੀ ਹੈ, ਭੁਚਾਲ ਆਉਂਦਾ ਜਾਂ ਕੋਈ ਵੀ ਧਰਤੀ ਉੱਤੇ ਆਫਤ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਜੀਵ ਜੰਤੂਆਂ ਜਾਂ ਜਾਨਵਰਾਂ ਨੂੰ ਹੀ ਪਤਾ ਲੱਗਦਾ ਹੈ। ਸੋ ਅਸੀਂ ਇਹ ਕਿੱਦਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਦਿਮਾਗ ਜਾਂ ਉਹਨਾਂ ਦੀ ਸੋਚਣ ਸ਼ਕਤੀ ਘੱਟ ਹੈ? ਇਹ ਸਾਡਾ ਵਹਿਮ ਹੈ, ਸਾਡੀ ਮੂਰਖਤਾ ਹੈ ਕਿ ਅਸੀਂ ਉਹਨਾਂ ਬਾਰੇ ਸਹੀ ਤਰੀਕੇ ਨਾਲ ਜਾਣਕਾਰੀ ਨਹੀਂ ਨਹੀਂ ਰੱਖਦੇ।
ਸੋ ਪ੍ਰਮਾਤਮਾ ਨੇ ਸਭ ਨੂੰ ਵੱਧ ਤੋਂ ਵੱਧ ਦਿਮਾਗ ਦਿੱਤਾ ਹੈ, ਵੱਧ ਤੋਂ ਵੱਧ ਬੁੱਧੀ ਦਿੱਤੀ ਹੈ। ਹਰੇਕ ਜੀਵ ਨੂੰ ਬਹੁਤ ਦਿਮਾਗ, ਬਹੁਤ ਬੁੱਧੀ ਬਖਸ਼ੀ ਹੈ, ਪਰ ਕੋਈ ਉਸ ਨੂੰ ਇਸ ਦਾ ਇਸਤੇਮਾਲ ਜ਼ਿਆਦਾ ਕਰ ਲੈਂਦਾ ਹੈ ਤੇ ਕੋਈ ਘੱਟ। ਇਹ ਉਸ ਇਨਸਾਨ ਤੇ ਜਾਂ ਉਸ ਜੀਵ ਤੇ ਡਿਪੈਂਡ ਕਰਦਾ ਹੈ ਜਿਸ ਨੇ ਆਪਣੇ ਦਿਮਾਗ ਨੂੰ, ਆਪਣੇ ਮਾਈਂਡ ਨੂੰ ਜਾਂ ਆਪਣੀ ਬੁੱਧੀ ਨੂੰ ਵਰਤਣਾ ਹੁੰਦਾ ਹੈ। ਮੈਂ ਇੱਕ ਗੱਲ ਇੱਥੇ ਇਹ ਕਹਾਂਗਾ ਕਿ ਵੇਲਾਂ ਦਾ ਰੁੱਖ ਨਾਲ ਲਿਪਟ ਜਾਣਾ, ਵੇਲਾਂ ਦਾ ਰੁੱਖਾਂ ਨਾਲ ਲਿਪਟ ਜਾਣਾ ਮੁਹੱਬਤ ਨਹੀਂ ਹੁੰਦਾ, ਜ਼ਰੂਰਤ ਹੁੰਦੀ ਹੈ। ਸੋ ਸਾਨੂੰ ਜ਼ਰੂਰਤ ਹੈ ਕਿ ਅਸੀਂ ਇਹਨਾਂ ਜੀਵਾਂ ਤੋਂ ਕੁਝ ਸਿੱਖ ਕੇ ਆਪਣੀ ਜ਼ਿੰਦਗੀ ਨੂੰ ਹੋਰ ਸਫਲ ਬਣਾਈਏ। ਧੰਨਵਾਦ।